ਤਰਨ ਤਾਰਨ ਤੋਂ ਇੱਕ ਦਿਲ ਦਹਿਲਾ ਦੇਣ ਵਾਲੀ ਖਬਰ ਸਾਹਮਣੇ ਆਈ ਹੈ। ਪਿੰਡ ਭਰੋਵਾਲ, ਥਾਣਾ ਗੋਇੰਦਵਾਲ ਸਾਹਿਬ ਦਾ ਕੇਵਲ ਬਾਰਾਂ ਸਾਲਾ ਗੁਰਮਾਨਦੀਪ ਸਿੰਘ, ਜੋ ਪਿਛਲੇ ਦੋ ਦਿਨਾਂ ਤੋਂ ਆਪਣੇ ਦੋਸਤਾਂ ਨਾਲ ਨਹਿਰ ਵਿੱਚ ਨਹਾਉਣ ਗਿਆ ਸੀ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਉਹ ਮਾਸੂਮ ਬੱਚਾ ਨਹਿਰ ਵਿੱਚ ਡੁੱਬ ਗਿਆ ਤੇ ਘਰ ਪਰਿਵਾਰ ਲਈ ਇੱਕ ਅਥਾਹ ਦੁੱਖ ਛੱਡ ਗਿਆ। ਦੋ ਦਿਨਾਂ ਦੀ ਲੰਮੀ ਭਾਲ ਤੋਂ ਬਾਅਦ ਅੱਜ ਉਸ ਦੀ ਲਾਸ਼ ਪਿੰਡ ਨੱਥੂ ਕੇ ਰਾਏ ਨੇੜੇ ਨਹਿਰ 'ਚੋਂ ਮਿਲੀ। ਪੁਲਿਸ ਜਾਂਚ ਅਧਿਕਾਰੀ ਕਿਰਪਾਲ ਸਿੰਘ ਨੇ ਦੱਸਿਆ ਕਿ ਉਹ ਪਿਛਲੇ ਦੋ ਦਿਨਾਂ ਤੋਂ ਰਾਹਤ ਟੀਮਾਂ ਲਗਾਤਾਰ ਬੱਚੇ ਦੀ ਭਾਲ ਕਰ ਰਹੀਆਂ ਸਨ, ਪਰ ਅੱਜ ਜਾ ਕੇ ਉਸ ਦੀ ਲਾਸ਼ ਬਰਾਮਦ ਹੋਈ ਹੈ। ਸਭ ਤੋਂ ਵੱਡਾ ਦੁੱਖ ਇਸ ਗੱਲ ਦਾ ਹੈ ਕਿ ਗੁਰਮਾਨਦੀਪ ਸਿੰਘ ਦੇ ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ। ਹੁਣ ਉਸ ਦੇ ਪਰਿਵਾਰ ਵਿੱਚ ਸਿਰਫ ਮਾਂ ਅਤੇ ਦੋ ਭੈਣਾਂ ਰਹਿ ਗਈਆਂ ਹਨ। ਉਧਰ ਗੁਰਮਾਨਦੀਪ ਪਰਿਵਾਰ ਦਾ ਛੋਟਾ ਅਤੇ ਇਕੱਲਾ ਸਹਾਰਾ ਸੀ। ਉਸ ਦੀ ਮੌਤ ਨਾਲ ਘਰ ਦਾ ਸਾਰਾ ਭਵਿੱਖ ਹਨੇਰੇ ਵਿੱਚ ਡੁੱਬ ਗਿਆ ਹੈ। ਪਿੰਡ ਦਾ ਮਾਹੌਲ ਵਿੱਚ ਵੀ ਬਹੁਤ ਸੋਗਮਈ ਬਣਿਆ ਹੋਇਆ ਹੈ। ਹਰ ਅੱਖ ਅੱਖ ਅੰਸੂਆਂ ਨਾਲ ਭਰੀ ਹੋਈ ਹੈ। ਇਹ ਘਟਨਾ ਸਾਨੂੰ ਯਾਦ ਦਿਵਾਉਂਦੀ ਹੈ ਕਿ ਬੱਚਿਆਂ ਨੂੰ ਨਹਿਰਾਂ ਜਾਂ ਡੂੰਘੇ ਪਾਣੀਆਂ ਦੇ ਨੇੜੇ ਬਿਨਾਂ ਵੱਡਿਆਂ ਦੀ ਦੇਖ ਰੇਖ ਦੇ ਨਹੀਂ ਜਾਣਾ ਚਾਹੀਦਾ।
ਹਾਂ ਵੀਰ ਜੀ, ਆਪਣਾ ਤੇ ਕੀ ਲੱਗਦਾ ਬੱਚਾ ਤੁਹਾਡਾ ਜਿਹੜਾ?
ਮੇਰਾ ਨਾਮ ਜਰਨੈਲ ਸਿੰਘ ਹੈ ਜੀ ਤੇ ਮੇਰਾ ਭਾਂਜਾ ਸੀ ਜਿਹੜਾ ਪੂਰਾ ਹੋਇਆ ਮੁੰਡਾ।
ਹੂੰ ਹੂੰ
ਇਹ ਪਰਸੋਂ ਉੱਨੀ ਤਰੀਕ ਨੂੰ ਕਿਤੇ ਮੁੰਡਿਆਂ ਦੇ ਨਾਲ ਹੀ ਬਾਹਰ ਗਿਆ, ਅਸੀਂ ਤੇ ਕਿਹਾ ਖੇਡਣ ਗਿਆ ਜੀ, ਪਰ ਅੱਜ ਬੋਡੀ ਮਿਲੀ ਉਹਦੀ ਨਹਿਰ ਤੋਂ।
ਹੂੰ ਹੂੰ ਤੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਬੇਟੇ ਦੇ?
ਪਰਿਵਾਰ 'ਚ ਮਾਤਾ ਜੀ, ਦੋ ਭੈਣਾਂ ਵਾ, ਡੈਡੀ ਪਹਿਲਾਂ ਪੂਰੇ ਹੋ ਗਏ ਆ।
ਹੂੰ
ਉਹ ਕੋਈ ਪਰਿਵਾਰ ਦਾ ਸਹਾਰਾ ਨਹੀਂ, ਬਸ ਇਹਦੇ ਆਸਰੇ ਮਾਂ ਵੀ ਦਿਨ ਕੱਟਣ ਡਈ ਸੀ।
ਹੂੰ ਇਹ ਬੱਚਾ ਭੈਣਾਂ ਤੋਂ ਛੋਟਾ ਕਿ ਜਾਂ
ਬਹੁਤ ਮਾੜਾ।
ਛੋਟਾ ਹੈ।
ਛੋਟਾ ਜੀ, ਦੋਨਾਂ ਭੈਣਾਂ ਤੋਂ ਛੋਟਾ।
ਦੋਨਾਂ ਭੈਣਾਂ ਤੋਂ ਛੋਟਾ ਹੈ?
ਹਾਂਜੀ।
ਹੁਣ ਪਰਿਵਾਰ ਮਤਲਬ ਕਿ ਕੀ ਮੰਗ ਕਰਦਾ ਪ੍ਰਸ਼ਾਸਨ ਕੋਲ ਜਾਂ ਸਰਕਾਰ ਤੋਂ?
ਪਰਿਵਾਰ ਤੇ ਜਿਹੜੀ ਅਹ, ਕਾਨੂੰਨੀ ਕਾਰਵਾਈ ਜੋ ਵੀ ਉਚਿਤ ਆ ਉਹ ਹੋਣੀ ਚਾਹੀਦੀ ਹੈ ਜੀ, ਜਿਹਦੇ ਨਾਲ ਸਪਸ਼ਟ ਹੋ ਸਕੇ ਕਿ ਮੌਤ ਦਾ ਕਾਰਨ ਅਸਲ ਕਾਰਨ ਕੀ ਸੀਗਾ, ਹਨਾ।
ਹੂੰ ਇਹਦੀ ਕੋਈ ਜਾਣਕਾਰੀ ਹੈਗੀ ਵੀ ਬੱਚਾ ਜਿਹੜਾ ਲਾਪਤਾ ਵੀ ਡੁੱਬਿਆ ਹੀ ਵਾਕਿਆ ਕਿ ਜਾਂ ਕੋਈ ਹੋਰ ਵੀ?
ਨਹੀਂ ਜੀ, ਘਰੋਂ ਤੇ ਖੇਡਣ ਹੀ ਗਿਆ ਸੀਗਾ ਤੇ ਮਤਲਬ ਜਿਸ ਤਰ੍ਹਾਂ ਜਿਸ ਤਰੀਕੇ ਲੱਭਦੇ ਰਹੇ ਉਸ ਤਰ੍ਹਾਂ ਲੱਗਦਾ ਤਾਂ ਨਹੀਂ ਵੀ ਇਦਾਂ ਕੋਈ ਡੁੱਬਿਆ ਹੋਊਗਾ, ਪਰ ਉਹ ਬੱਚੇ ਦੇ ਕਹਿਣ ਤੇ ਹੀ ਆ ਕਿ ਅਸੀਂ ਨਹਾਉਣ ਗਏ ਹਾਂ।
ਹੂੰ ਹੂੰ
ਹਾਂਜੀ।
ਤੇ ਹੁਣ ਤੁਹਾਨੂੰ ਮਤਲਬ ਕਿ ਪੂਰਾ ਯਕੀਨ ਹੈ ਵੀ ਬ- ਬੱਚਾ ਡੁੱਬਿਆ ਹੀ ਹੈ?
ਦਿੱਕ- ਹਾਂਜੀ ਹਾਂਜੀ।
ਡੈਡ ਬਾਡੀ ਮਿਲੀ ਹੈ ਨਹਿਰ ਦੇ ਵਿੱਚ, ਇੱਕ ਬੱਚਾ ਜਿਹੜਾ ਲਾਪਤਾ ਸੀਗਾ ਦੋ ਤਿੰਨ ਦਿਨ ਤੋਂ। ਕੀ ਇਹ ਮਾਮਲਾ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਕਿਹੜੀ ਜਗ੍ਹਾ ਤੋਂ ਮਿਲੀ ਹੈ?
ਇਹ ਮਾਮਲਾ ਜੀ ਪਿੰਡ ਭਰੋਵਾਲ ਦਾ, ਬੱਚਾ ਬਾਰਾਂ ਸਾਲ ਦਾ, ਦੋ ਬੱਚੇ ਨਹਿਰ ਤੇ ਨਹਾਉਣ ਆਏ ਸੀ ਰਜਬਾਹਾ ਪੱਟੀ 'ਚ ਪਿੰਡ ਭਰੋਵਾਲ, ਤੇ ਇੱਕ ਬੱਚਾ ਡੁੱਬ ਗਿਆ। ਤੇ ਅਸੀਂ ਦੋ ਤਿੰਨ ਦਿਨ ਤੋਂ ਛੋਟਾ ਬੱਚਾ ਜਿਹੜਾ ਸੀ ਉਹ ਡਰ ਗਿਆ ਵੀ ਕਿਤੇ ਮੇਰਾ ਨਾਂ ਨਾ ਲੱਗ ਜੇ, ਤੇ ਉਹਨੇ ਦੱਸਿਆ ਨਹੀਂ ਕਿਸੇ ਨੂੰ ਜੀ। ਅਸੀਂ ਫਿਰ ਇਲਾਕੇ ਇਲਾਕੇ ਸਾਰੀਆਂ ਨਹਿਰਾਂ ਸ਼ੱਕ ਦੀ ਬਣਾ ਤੇ ਫੋਲਦੇ ਰਹੇ ਜੀ। ਫਤਿਹਾਬਾਦ ਵਾਲੀ ਨਹਿਰ, ਸਾਰੀ ਰਾਤ ਸੁ- ਦੋ ਤਿੰਨ ਦਿਨ ਹੋ ਗਿਆ, ਪਿੰਡ ਵਾਰਸਾਂ ਨੇ, ਪਿੰਡ ਦੇ ਲੋਕਾਂ ਨੇ ਬਹੁਤ ਸਹਿਯੋਗ ਦਿੱਤਾ ਆ ਤੇ ਲੋਕਲ ਪੁਲਿਸ, ਸਾਡੇ ਐਸਐਚਓ ਸਾਹਿਬ ਸਾਹਿਬ ਬਲਰਾਜ ਸਿੰਘ ਜੀ, ਐਸਆਈ ਐਸਐਚਓ ਗੋਇੰਦਵਾਲ ਸਾਹਿਬ, ਮੈਂ ਕਿਰਪਾਲ ਸਿੰਘ ਐਸਆਈ, ਚੌਂਕੀ ਇੰਚਾਰਜ ਫਤਿਹਾਬਾਦ, ਬੜੀ ਮੁਸ਼ੱਕਤ ਕਰਕੇ ਬੱਚੇ ਦੀ ਬੋਡੀ ਅੱਜ ਮਿਲੀ ਹੈ ਜੀ। ਪਰਿਵਾਰ ਤੋਂ ਲੈ ਕੇ ਪਿੰਡਾਂ 'ਚ ਰਾਤ ਵੀ ਸਰਚ ਕਰਦੇ ਰਹੇ ਜੀ। ਫਿਰ ਲੋਕਾਂ ਤੱਕ ਰਾਤੀ ਸਰਚ ਕੀਤੀ ਸੀ ਤੇ ਸੀਨੀਅਰ ਅਫਸਰ ਦੀ ਨੋਟਿਸ ਲਿਆਂਦਾ ਸੀ ਤੇ ਅਫਸਰਾਂ ਨੇ ਕਿਹਾ ਵੀ ਬੱਚਾ ਲੱਭ ਕੇ ਵਾਰਸਾਂ ਨੂੰ ਹਵਾਲੇ ਕਰੋ। ਅੱਜ ਉਹਦੀ ਡੈੱਡ ਬੋਡੀ ਮਿਲੀ ਹੈ, ਬੜਾ ਦੁੱਖ ਹੋਇਆ ਹੈ। ਬੱਚੇ ਦਾ ਨਾਂ ਆ ਗੁਰਮਾਨਦੀਪ ਸਿੰਘ, ਪੁੱਤਰ ਦਲਵੀਰ ਸਿੰਘ, ਪਾਪਾ ਦੀ ਡੈਥ ਹੋ ਗਈ ਆ, ਪਿੰਡ ਭਰੋਵਾਲ, ਤੇ ਦੋ ਇਹਦੀਆਂ ਭੈਣਾਂ ਆ ਜੀ।
ਕਿੰਨੀ ਕੁ ਉਮਰ ਹੈ ਬੱਚੇ ਦੀ?
ਬੱਚੇ ਦੀ ਬਾਰਾਂ ਸਾਲ ਉਮਰ ਹੈ ਜੀ, ਛੇਵੀਂ ਚ ਪੜ੍ਹਦਾ ਹੈ।
ਹੂੰ ਹੂੰ ਹੁਣ ਕੀ ਕਾਰਵਾਈ ਅਮਲ ਚ ਹੁੰਦੀ ਹੈ?
ਇਹਦੀ ਇਹਦੇ ਮੰਮੀ ਦੇ ਬਿਆਨ ਲਿਖ ਕੇ ਜੀ, ਮਨਵਿੰਦਰ ਕੌਰ ਇਹਦੇ ਮੰਮੀ ਦਾ ਨਾਂ ਆ, ਉਹਨਾਂ ਦੇ ਬਿਆਨ ਲਿਖ ਕੇ ਬੋਡੀ ਕਬਜ਼ੇ 'ਚ ਲੈ ਲਈ ਆ। ਅਗਲੀ ਕਾਨੂੰਨੀ ਕਾਰਵਾਈ ਜਾਰੀ ਹੈ ਜੀ। ਅਕੋਰਡਿੰਗ ਟੂ ਲਾ ਜੋ ਕਾ- ਕਾਰਵਾਈ ਬਣਦੀ ਕਰਾਂਗੇ ਜੀ।